ਹਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲੰਡਨ ਵਿੱਚ ਆਈ ਹਾਂ ਮੈਂ, ਇੱਥੇ ਪਾਰਕ ਵਿੱਚ ਤੁਰਨ ਫਿਰਨ ਵਾਸਤੇ ਆਈ ਸੀਗੀ ਤੇ ਇੱਥੇ ਹੁਣ ਲੱਗ ਗਿਆ ਮੀਂਹ ਪੈਣ। ਹੁਣ ਦੇਖਦੇ ਆ ਕੀ ਹੁੰਦਾ ਵਾ ਤੇ ਕਿਵੇਂ ਪਹੁੰਚਦੀ ਆ, ਪਹੁੰਚ ਜੂ ਕਿ ਨਹੀਂ ਇੱਥੇ। ਬਸ ਮੀਂਹ ਦਾ ਕੋਈ ਪਤਾ ਹੀ ਨਹੀਂ ਨਾ। ਇੱਥੇ ਗੱਲ ਜੀ ਬਣਾਈ ਹੋਈ ਆ ਮੀਂਹ ਦਾ ਤੇ ਜਨਾਨੀ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਵਰਨ ਲੱਗ ਜਾਣਾ ਵਾ। ਤੇ ਇਹੀ ਗੱਲ ਹੁਣ ਆਪਾਂ ਇੱਥੇ ਮੈਂ ਜਦੋਂ ਆਈ ਆ, ਬਹੁਤ ਸੋਹਣਾ ਸੀ ਮੌਸਮ ਤੇ ਮੈਂ ਸੋਚਿਆ ਵੀ ਚੱਲ ਵਾਕ ਕਰ ਲੈਂਦੀ ਹਾਂ ਤੇ ਵਧੀਆ ਦਿਨ ਹੈਗਾ, ਕੀ ਬਹਿਣਾ ਅੰਦਰ, ਨਾਲੇ ਬਾਹਰਲੀ ਹਵਾ ਲੱਗ ਜੂਗੀ। ਹੁਣ ਇੱਥੇ ਮੀਂਹ ਪੈਂਦਾ, ਹੁਣ ਪਤਾ ਨਹੀਂ ਕਿਵੇਂ ਚੱਲੂਗਾ ਕੰਮ। ਤੇ ਦੇਖੋ ਕਿਵੇਂ ਆਹ ਸਾਰੇ ਸੁੱਕੇ ਸੜੇ ਪਏ ਆ ਦਰਖਤ ਜੇ। ਤੇ ਪਤਾ ਹੀ ਆਪਾਂ ਨੂੰ ਲੰਡਨ ਦੇ ਵਿੱਚ ਤਾਂ ਕਰਾਊਡ ਬਹੁਤ ਜ਼ਿਆਦਾ ਹੁੰਦਾ ਤੇ ਵੋਕਿੰਗ ਜ਼ਿਆਦਾ ਕਰਦੇ ਜਾਂ ਇੱਥੇ ਜਿਹੜੇ ਇਲੈਕਟ੍ਰਿਕ ਸਾਈਕਲ ਆ ਉਹਨਾਂ ਨੂੰ ਬਹੁਤ ਮੰਨਦੇ ਆ, ਉਹ ਚਲਾਉਂਦੇ ਆ, ਕਿਉਂਕਿ ਜਗ੍ਹਾ ਹੀ ਹੈ ਨਹੀਂ ਗੀ। ਜੇ ਤੁਸੀਂ ਗੱਡੀ ਹੈਗੀ ਤੁਹਾਡੇ ਕੋਲੇ, ਫਿਰ ਉਹਦਾ ਪਰਮਿਟ ਲੈਣਾ ਪੈਂਦਾ। ਜੇ ਪਰਮਿਟ ਲੈਂਦੇ ਆ ਤੇ ਫਿਰ ਉਹ ਤੁਹਾਨੂੰ ਮਹਿੰਗੀ ਬਹੁਤ ਪੈਂਦੀ ਆ। ਇਸ ਕਰਕੇ ਲੋਕ ਇੱਥੇ ਗੱਡੀਆਂ ਘੱਟ ਹੀ ਲੈਂਦੇ ਆ। ਬਸ ਉਹਨਾਂ ਨੇ ਤੁਰ ਕੇ ਜਾਂਦੇ ਆ ਜਾਂ ਫਿਰ ਬੱਸਾਂ ਦੀ ਸਰਵਿਸ ਬਹੁਤ ਜ਼ਿਆਦਾ ਆ। ਕਾਰਾਂ ਹੈਗੀਆਂ ਲੋਕਾਂ ਕੋਲੇ, ਇੱਦਾਂ ਨਹੀਂ ਵੀ ਹੈ ਨਹੀਂ, ਪਰ ਐਵੇਂ ਹਰੇਕ ਕੋਲੇ ਨਹੀਂ ਕਾਰ ਹੈਗੀ। ਇਹਨਾਂ ਦਾ ਦੇਖ ਲਓ ਵਿਚਾਰਿਆਂ ਦੀ ਜ਼ਿੰਦਗੀ ਪਾਣੀ ਦੇ ਵਿੱਚ ਹੀ ਆ। ਅਸੀਂ ਤਾਂ ਹੁਣ ਥੋੜ੍ਹੀ ਥੋੜ੍ਹੀ ਭੂਰ ਜਿਹੀ ਪੈਣ ਲੱਗ ਗਈ ਤਾਂ ਮੈਂ ਦੇਖਦੀ ਸੀ ਵੀ ਕੀ ਕਰ ਸਕਦੇ ਹਾਂ। ਹੁਣ ਇੱਥੇ ਦੇਖਦੀ ਹਾਂ, ਆਹ ਖੋਖਾ ਜਿਹਾ ਇੱਕ, ਜੇ ਉਹਦੇ ਵਿੱਚ ਖੜ੍ਹਨ ਦੇ ਦੇਣਗੇ ਤਾਂ, ਨਹੀਂ ਤਾਂ ਉਹ ਫਿਰ ਖੜ੍ਹਨ ਵੀ ਨਹੀਂ ਦਿੰਦੇ। ਉਹ ਕਹਿੰਦੇ ਖਾਣ ਨੂੰ ਲਓ ਪਹਿਲਾਂ ਕੁਛ, ਫਿਰ ਤੁਸੀਂ ਖੜ੍ਹ ਸਕਦੇ ਆ। ਤਾਂ ਹੁਣ ਇੱਥੇ ਤੁਹਾਨੂੰ ਹੋਰ ਵੀ ਕੁਛ ਦਿਖਾਉਂਗੀ ਵੀ ਕਿਵੇਂ ਇੱਥੇ ਲੋਕ ਇੰਨਾ ਕੰਜਸਟਡ ਆ, ਇੰਨੀ ਇੱਥੇ ਪਬਲਿਕ ਰਹਿੰਦੀ ਆ, ਪਤਾ ਹੀ ਨਹੀਂਗਾ ਕਿੰਨੇ ਕੁ ਹੈਗੇ ਆ। ਸੋ ਕੁਛ ਅੰਦਾਜ਼ਾ ਨਹੀਂ ਹੈਗਾ। ਦੇਖੋ ਇੱਧਰ ਸੀ ਥਾਂ ਥਾਂ 'ਤੇ ਬੈਂਚ ਰੱਖੇ ਆ। ਹੁਣ ਬੈਂਚਾਂ ਨੂੰ ਕੀ ਕਰਨਾ, ਅਸੀਂ ਬਹਿ ਤਾਂ ਸਕਦੇ ਨਹੀਂ, ਧੁੱਪ ਵਿੱਚ ਹੀ ਵਧੀਆ ਹੁੰਦਾ ਵਾ। ਹੁਣ ਮੈਂ ਉੱਥੇ ਬੈਠੀ ਸੀਗੀ, ਫਿਰ ਮੈਂ ਉੱਥੋਂ ਉੱਠ ਕੇ ਤੁਰ ਪਈ ਕਿ ਮੀਂਹ ਪੈਣ ਲੱਗ ਗਿਆ। ਹੁਣ ਇੱਥੇ ਖੋਖਰੇ ਜਿਹੇ 'ਚ ਖੜ੍ਹਦੀ ਹਾਂ, ਜੇ ਕੋਈ ਗੱਲ ਬਣ ਜੂਗੀ ਤਾਂ। ਇੱਥੇ ਹੁਣ ਜੇ ਮਾੜਾ ਜਿਹਾ ਸੈਂਡਵਿਚ ਲੈਣਾ, ਉਹ ਵੀ ਦੇਖ ਲਓ ਅੱਠ ਦਸ ਪਾਉਂਡ ਦਾ ਹੋਊਗਾ। ਅਤੇ ਜੇ ਨਾਲ ਕੌਫੀ ਜਾਂ ਚਾਹ ਲੈਣੀ ਹੈ, ਯਾਨੀ ਕਿ ਪੰਦਰਾਂ ਕੁ ਪਾਉਂਡ ਦਾ ਤੁਹਾਨੂੰ ਸੈਂਡਵਿਚ ਅਤੇ ਚਾਹ ਮਿਲੂਗੀ। ਇੰਨੀ ਮਹਿੰਗਾਈ ਆ, ਮਹਿੰਗਾਈ ਸਾਰੇ ਪਾਸੇ ਆ, ਪਰ ਲੰਡਨ 'ਚ ਬਹੁਤ ਜ਼ਿਆਦਾ ਆ। ਚੰਗਾ ਜੀ, ਸਤਿ ਸ਼੍ਰੀ ਅਕਾਲ। ਅਸੀਂ ਤਾਂ ਇੰਜੋਏ ਕਰਦੇ ਹਾਂ ਵੈਦਰ।